ਅੱਜ ਤੁਹਾਨੂੰ ਤੇ ਮਿੱਤਰੋ ਚੰਗੀ ਹੈਗੀ ਹਨਾ, ਥਣ ਲੇਵੇ ਦੀ ਬਿਲਕੁਲ ਸਾਫ਼। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ੁੱਕਰਵਾਰ ਦਿਨ ਮਾਨਸਾ ਮੰਡੀ ਤੇ। ਮਾਨਸਾ ਜਿਹੜੀ ਪਸ਼ੂ ਮੰਡੀ ਲੱਗਦੀ ਆ, ਪਸ਼ੂ ਤਾਂ ਘੱਟ ਆਏ ਨੇ ਤੇ ਜਿੰਨੇ ਕੁ ਆਏ ਨੇ ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਆ। ਤੋਰੀ ਬਈ ਕਿਰਾ ਮਿੱਤਰਾ, ਤੇ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਜਿਹੜੇ ਭਰਾ ਕਹਿੰਦੇ ਆ ਬਿਮਾਰੀਆਂ ਤੋਂ ਰਹਿਤ ਦੁੱਧ ਦੀ ਲੋੜ ਵਾਸਤੇ ਹਨਾ, ਗਿਰ ਗਾਂ ਦਾ ਦੁੱਧ ਜਿਹੜਾ ਬਹੁਤ ਚੰਗਾ ਮੰਨਿਆ ਗਿਆ, ਰਾਜਸਥਾਨ ਦੇ ਵਿੱਚ ਜ਼ਿਆਦਾਤਰ ਮਸ਼ਹੂਰ ਹੈਗੀ। ਤੇ ਇਹ ਤੁਹਾਡੇ ਸਾਹਮਣੇ ਜਿਹੜੀ ਗਿਰ ਗਾਂ ਲੈ ਕੇ ਆਇਆ ਬਾਈ ਅੱਜ ਮੰਡੀ ਤੇ। ਤੇ ਬਾਕੀ ਬਾਈ ਨੂੰ ਪੁੱਛਾਂਗੇ, ਗੱਲਬਾਤ ਵੀ ਕਰਾਂਗੇ ਤੇ ਕੀ ਦੁੱਧ ਭਾਅ ਦਾ। ਥਣਾ ਸਪੇਸ ਜਿਹੜਾ ਬਹੁਤ ਸੋਹਣਾ ਗਾ। ਤੇ ਬਾਕੀ ਬੱਸਾ ਮਗਰ ਤੇ ਉਹ ਸਾਹਮਣੇ ਖੜਾ ਲਾਲ ਰੰਗ ਦਾ। ਤੇ ਇਹ ਆ ਗਿਰ ਗਾਂ ਤੇ ਲੇਵਾ ਲੂਆ ਬਿਲਕੁਲ ਸਾਫ਼ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ, ਪੂਰੀ ਪ੍ਰੋਪਰ ਤੁਹਾਨੂੰ ਜਾਣਕਾਰੀ ਲੈ ਕੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ ਆਪਣਾ।
ਨਾਮ ਸੰਦੀਪ ਸਿੰਘ ਬਾਈ।
ਸੰਦੀਪ ਬਾਈ, ਕਿਹੜਾ ਪਿੰਡ ਆ?
ਪਿੰਡ ਤਾਮਕੋਟ ਬਾਈ। ਤਾਮਕੋਟ ਬਾਈ, ਤਾਮ ਹਾਂ ਮਾਨਸਾ ਹੀ ਬਾਈ।
ਧਾਮਕੋਟ, ਠੀਕ ਆ, ਜ਼ਿਲ੍ਹਾ ਮਾਨਸਾ ਨਾ। ਤੇ ਸੰਦੀਪ ਇੱਕ ਵਾਰੀ ਨੰਬਰ ਬੋਲੀ ਬਾਈ।
ਬਾਹਠ ਉਨਤਾਲੀ ਸੱਤਰ ਅੱਸੀ ਛਿਆਹਠ ਬਾਈ।
ਠੀਕ ਆ। ਤੇ ਸੰਦੀਪ ਜਿਹੜੀ ਆਪਾਂ ਆਹ ਗਿਰ ਗਾਂ ਬਾਈ ਕਿੰਨੇ ਸੂਏ ਹੈਗੀ?
ਇਹ ਤੀਜੇ ਬਾਈ।
ਤੀਜੇ ਸੂਏ, ਠੀਕ ਆ।
ਹਾਂ,
ਤੇ ਕਹਿ ਕਿਤਨੇ ਸੂਏ ਹੈਗੀ ਬਾਈ ਸੰਦੀਪ?
ਇਹ ਮਹੀਨੇ ਦੇ ਉੱਤੇ ਬਾਈ, ਡੇਢ ਦੇ ਨੇੜੇ ਜੇ ਬਾਗੀ, ਚਾਲੀ ਕੁ ਦਿਨਾਂ ਦੀ ਬਸ ਇੱਥੇ ਜੇ।
ਆਹੀ ਬੱਚਾ ਨਾ?
ਹਾਂ, ਆਹੀ ਬੱਚਾ ਬਾਈ।
ਠੀਕ ਆ। ਤੇ ਦੁੱਧ ਹੁਣ ਸੰਦੀਪ ਕੀ ਰਿਪੋਰਟ ਆ?
ਹੁਣ ਬਾਈ ਪੰਦਰਾਂ ਕਿਲੋ, ਹਾਂ ਚੌਦਾਂ ਵੀ ਰਹਿ ਜਾਂਦਾ, ਪੰਦਰਾਂ ਵੀ ਹੋ ਜਾਂਦਾ।
ਪੰਦਰਾਂ ਕਿਲੋ ਪੂਰਾ ਜਮਾ, ਠੀਕ ਆ।
ਹਾਂ,
ਤੇ ਮੰਨ ਲਾ ਬਾਈ ਰੇਟ ਕੀ ਕਰਤਾ ਸੰਦੀਪ?
ਰੇਟ ਪੰਜਾਹ ਹਜ਼ਾਰ,
ਪੰਜਾਹ ਹਜ਼ਾਰ। ਕਿੰਨੇ ਦੇ ਕੇ ਜਾਏਗਾ?
ਉਨਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਤੇ ਲਾਈਵ ਮਿੱਤਰੋ ਸੰਦੀਪ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਗਿਰ ਗਾਂ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਦੁੱਧ ਚੌਦਾਂ ਪੰਦਰਾਂ ਹੁਣ ਤਿਆਰ ਆ। ਤੇ ਸੰਦੀਪ ਦੋ ਟਾਈਮ ਤਸੱਲੀ ਕਰ ਸਕਦਾ ਬਾਈ?
ਹਾਂ ਹਾਂ ਬਾਈ, ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ।
ਠੀਕ ਆ, ਦੋ ਟਾਈਮ ਤਸੱਲੀ ਕਰਕੇ ਤੁਸੀਂ ਫੇਰ ਖਰੀਦ ਲਿਓ।
ਦੋ ਚੋਵੇ, ਚਾਰ ਚੋਵੇ, ਆਪਾਂ ਨੂੰ ਕੋਈ ਚੱਕਰ।
ਤੇ ਚੰਗੀ ਆ ਹਨਾ, ਦੇਸੀ ਗਾਂ ਗਿਰ ਗਾਂ ਜਿਹੜੇ ਭਰਾ ਭਾਲਦੇ ਹੁੰਦੇ ਆ।
ਹਾਂ, ਜਿਵੇਂ ਮਰਜ਼ੀ ਬਾਈ।
ਤੇ ਅੱਜ ਪਸ਼ੂ ਮੰਡੀ ਮਾਨਸਾ ਤੇ ਪਹੁੰਚੀ ਹੋਈ ਆ। ਮਾਨਸਾ ਮੰਡੀ ਜਿਹੜੀ ਹੌਲੀ ਹੌਲੀ ਭਰਨ ਲੱਗੂਗੀ ਤੇ ਅੱਜ ਪਹਿਲੀ ਵਾਰ ਲੱਗੀ ਆ।
ਹਾਂ ਹਾਂ ਬਾਈ, ਸਾਰਾ।
ਮੰਡੀਆਂ ਬੰਦ ਹੋਣ ਦੇ ਕਾਰਨ ਬਾਅਦ ਵੀ ਅੱਜ ਫੇਰ ਮੰਡੀ ਜਿਹੜੀਆਂ ਚਾਲੂ ਹੋ ਗਈਆਂ ਤੇ ਅੱਜ ਇਹ ਮੰਡੀ ਲੱਗੀ ਹੋਈ ਹੈਗੀ। ਲੈ ਵੀ ਮਿੱਤਰੋ ਨੇ ਇੱਕ ਆਪਾਂ ਜਰਸੀ ਗਾਂ ਦਿਖਾਉਣਾ, ਸਾਹੀਵਾਲ ਤੇ ਜਰਾ ਜਰਸੀ ਜਿਹੜੀ ਕ੍ਰਾਸ ਮਿਕਸ ਹੈਗੀ ਤੇ ਤਾਜ਼ੀ ਸੂਈ ਹੋਈ ਆ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਪੂਰੀ ਟੌਪ ਦੀ ਜਿਹੜੀ ਵਹਿੜ ਹੈਗੀ ਤੇ ਥਣ ਥੁਣ ਜਿਹੜੇ ਚੰਗੇ ਆ। ਤੇ ਗਾਈਆਂ ਜ਼ਿਆਦਾਤਰ ਬਹੁਤ ਪਹੁੰਚਦੀਆਂ ਹੁੰਦੀਆਂ ਸੀਗੀਆਂ ਮਾਨਸਾ ਮੰਡੀ ਦੇ ਉੱਤੇ। ਤੇ ਮੋੜ ਦਾ ਬਾਈ। ਤੇ ਬਾਕੀ ਮੱਝਾਂ ਵੀ ਬਹੁਤ ਆਉਂਦੀਆਂ ਤੇ ਇੱਥੇ ਗਾਵਾਂ ਵੀ ਜਿਹੜੀਆਂ ਜ਼ਿਆਦਾਤਰ ਮਿਲ ਜਾਂਦੀਆਂ, ਜਿਵੇਂ ਕਹਿ ਦਿੰਦੇ ਆ ਹੋਰ ਮੰਡੀਆਂ ਤੇ ਗਾਵਾਂ ਘੱਟ ਮਿਲਦੀਆਂ ਨੇ। ਤੇ ਵਹਿੜ ਆ ਜਿਹੜੀ ਚੰਗੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਕਰਦੇ ਹਾਂ, ਰੇਟ ਰੂਟ ਪੁੱਛ ਕੇ ਜਾਣਕਾਰੀ ਲੈ ਕੇ ਦਿੰਦੇ ਹਾਂ। ਤਾਜ਼ੀ ਸੂਈ ਹੋਈ ਆ, ਬੱਚੇ ਦਾ ਨਾੜੂ ਜਿਹੜਾ ਬਿਲਕੁਲ ਹਜੇ ਨਾਲ ਹੈਗਾ, ਨਾੜੂ ਆ ਨਹੀਂ ਟੁੱਟਿਆ। ਤੇ ਬਾਕੀ ਬਾਈ ਤੋਂ ਜਾਣਕਾਰੀ ਲੈਣਾ ਸਰ।
ਠੰਡੀ ਸੀਲ ਆ ਬਾਈ, ਕੋਈ ਚੱਕਰ ਨਹੀਂ, ਲੈ ਜਿਵੇਂ ਮਰਜੀ ਬੈਠਾ ਰਹੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅਹ ਬਾਈ ਨਾਮ ਦੱਸੋ ਪਹਿਲਾਂ।
ਮਨੂ ਬਾਈ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ।
ਠੀਕ ਆ ਮਨੂ, ਪਿੰਡ ਖੀਵਾ, ਜ਼ਿਲ੍ਹਾ ਮਾਨਸਾ ਨਾ।
ਹਾਂ, ਖੀਵਾ ਕਲਾਂ ਬਾਈ, ਹਾਂ ਬਾਈ, ਜ਼ਿਲ੍ਹਾ ਮਾਨਸਾ।
ਤੇ ਮਨੂ ਮੋਬਾਈਲ ਨੰਬਰ ਦੱਸਿਓ ਬਾਈ।
ਅਠਾਨਵੇਂ ਸੱਤ ਸੌ ਤਿਰਾਸੀ ਛਪੰਜਾ ਤਿੰਨ ਸੌ ਚੁਰੰਜਾ।
ਠੀਕ ਆ। ਤੇ ਬਾਈ ਜਿਹੜੀ ਆਪਾਂ ਇਹ ਬੈੜ ਦਿਖਾਈ ਆ, ਮੰਨ ਲਾ ਕਿੰਨੇ ਸੂਏ ਹੈਗੀ?
ਇਹ ਦੂਜੇ ਸੂਏ ਆ ਬਾਈ, ਦੁੱਧ ਗਿਆਰਾਂ ਕਿਲੋ ਇਹਦੇ ਥੱਲੇ, ਠੰਡੀ ਸੀਲ ਆ, ਜਿਵੇਂ ਮਰਜੀ ਬੈਠਾ ਰਹੇ।
ਠੀਕ ਹੈ, ਹੁਣ ਗਿਆਰਾਂ ਕਿਲੋ ਤਿਆਰ ਆ ਜਮਾ?
ਹਾਂ, ਗਿਆਰਾਂ ਕਿਲੋ ਤਿਆਰ ਆ ਬਾਈ।
ਠੀਕ ਹੈ। ਕੈ ਕੈ ਦਿਨ ਹੋ ਗਏ ਬਾਈ ਸੂਈ ਨੂੰ?
ਪਿਛਲੀ ਵਾਰ ਇਹਨੇ ਤੇਰਾਂ ਚੌਦਾਂ ਕਿਲੋ ਦਿੱਤਾ ਹੈ। ਤੀਜਾ ਦੇਣਾ ਬਾਈ ਅੱਜ।
ਤੀਜਾ ਦਿਨ। ਤੇ ਮਿੱਤਰੋ ਨਾੜੂ ਵੀ ਨਾਲ ਬੱਚੇ ਦਾ ਹਨਾ, ਤੇ ਤੀਜਾ ਸੂਆ ਹੈਗਾ ਆ, ਦੂਜਾ ਸੂਆ ਤੇ ਤਿੰਨ ਦਿਨਾਂ ਦੀ ਸੂਈ ਹੋਈ ਆ। ਤੇ ਬਾਕੀ ਤੁਸੀਂ ਬਾਈ ਨਾਲ ਮਨੂ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਦੁੱਧ ਹੁਣ ਬਾਈ ਗਿਆਰਾਂ ਕਿਲੋ ਬਾਈ ਕਹਿੰਦਾ ਤਿਆਰ ਆ।
ਗਿਆਰਾਂ ਕਿਲੋ ਮਿਣ ਕੇ ਲੈ ਜੇ ਬਾਈ।
ਤੇ ਬਾਕੀ ਬਾਈ ਰੇਟ ਦੀ ਗੱਲ ਹੈ, ਰੇਟ ਦੇਵਾਂ ਕਿੰਨੇ ਹਨਾ?
ਇਹਦਾ ਮੁੱਲ ਪੰਤਾਲੀ ਹਜ਼ਾਰ ਕਰਦੇ ਆ ਬਾਈ, ਹਜ਼ਾਰ ਦੋ ਹਜ਼ਾਰ ਮਾਨ ਕਰ ਦਾਂਗੇ।
ਠੀਕ ਹੈ। ਲੈ ਵੀ ਮਿੱਤਰੋ ਬਾਈ ਕਹਿੰਦਾ ਮਾਨ ਤਾਨ ਜ਼ਰੂਰ ਕਰਦਾ, ਮੁੱਲ ਆ ਪੰਤਾਲੀ ਹਜ਼ਾਰ ਰੁਪਿਆ ਤੇ ਦੋ ਟਾਈਮ ਤੁਸੀਂ ਤਸੱਲੀ ਕਰ ਸਕਦੇ ਹਨਾ, ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ।
ਤਸੱਲੀ ਕਰਕੇ ਕਰੋ, ਚੋਕੇ ਲੈ ਜਾਣ।
ਬਾਕੀ ਬਾਈ ਦਾ ਨੰਬਰ ਆ ਗਿਆ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਮੰਡੀ ਬਾਰੇ ਕੀ ਕਹਿਣਾ ਅੱਜ, ਕਿਵੇਂ ਆ ਗੱਲ?
ਮੰਡੀ ਬਾਈ ਬਸ ਚਾਲੂ ਹੋ ਗਈਆਂ ਮੰਡੀਆਂ, ਬਸ ਹੌਲੀ ਹੌਲੀ ਲੱਗ ਜਾਣਾ, ਜਿਉਂ ਜਿਉਂ ਲੋਕਾਂ ਨੂੰ ਪਤਾ ਲੱਗੂਗਾ, ਜਿਉਂ ਜਿਉਂ ਲੋਕਾਂ ਨੂੰ ਪਤਾ ਲੱਗ ਗਿਆ।
ਤੇ ਹੌਲੀ ਹੌਲੀ ਪਤਾ ਲੱਗੂਗਾ ਨਾ। ਹਾਂ
ਹਜੇ ਪਹਿਲਾਂ ਬੰਦ ਦਾ ਬੰਦ ਦਾ ਚੱਕਰ ਸੀ, ਹੁਣ ਖੁੱਲਣ ਦਾ ਚੱਕਰ ਪੈ ਗਿਆ।
ਬੰਦ ਜੀ
ਵੀਹ ਤਰੀਕ ਵਧੀਆ ਭਰੀ ਹੈ, ਹੌਲੀ ਹੌਲੀ ਦੂਜੀ ਮੰਡੀ ਵੱਧ ਭਰਨ ਲੱਗ ਜੂ, ਜਦੋਂ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਜੂਗਾ।
ਜੀ ਠੀਕ ਹੈ। ਲੈ ਮਿੱਤਰੋ ਅੱਜ ਵੀ ਪਸ਼ੂ ਆਇਆ ਖਰਾ, ਤੇ ਅਗਲੀ ਮੰਡੀ ਹੋ ਜੂ ਬਈ ਹਨਾ ਵਧੀਆ।
ਹਾਂ ਹਾਂ ਬਾਈ, ਆਉਣ ਲੱਗ ਜਾਣਗੇ ਲੋਕ।
ਠੀਕ ਹੈ ਬਾਈ। ਲੈ ਵੀ ਦੋਸਤੋ ਇੱਕ ਨਾ ਝੋਟੀ ਦਿਖਾਉਣੇ ਤੁਹਾਨੂੰ, ਮੱਝ ਤਾਜੀ ਸੂਈ ਹੋਈ ਹੈ ਤੇ ਸਾਹਮਣੇ ਜਿਹੜਾ ਬੱਚਾ ਬੈਠਾ ਤੇ ਥਣ ਲੇਵੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ। ਤੇ ਬਾਈ ਮਾਨਸਾ ਪਸ਼ੂ ਮੰਡੀ ਤੇ ਲੈ ਕੇ ਆਇਆ ਤੇ ਪਸ਼ੂ ਆਏ ਵੀ ਖੈਰ। ਤੇ ਥਣ ਲੇਵੇ ਦੀ ਗੱਲ ਕਰੀਏ ਤਾਂ ਥਣ ਲੇਵਾ ਬਿਲਕੁਲ ਸਾਫ਼ ਆ। ਮੋੜ ਦਾ ਬਾਈ, ਆਰਡਰ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ ਤੇ ਚੰਗੇ ਦੁੱਧ ਵਾਲੀ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਸੋਹਲ ਹੈ ਤਾਈ ਸੂਈ ਦੇ ਕਰਕੇ ਬੱਚੇ ਦਾ ਜਿਹੜਾ ਕਰਦੀ ਆ। ਤੇ ਸਾਹਮਣੇ ਜਿਹੜਾ ਬੱਚਾ ਬੈਠਾ ਤੁਸੀਂ ਦੇਖ ਵੀ ਸਕਦੇ ਹੋ ਨਾ। ਤੇ ਥਣ ਲੇਵੇ ਦੀ ਗੱਲ ਕਰੀਏ ਬਿਲਕੁਲ ਬਾਈ ਸਾਫ਼ ਆ, ਮਾਂਗਰ ਵੀ ਆਰਡਰ ਬਹੁਤ ਸੋਹਣਾ ਬਣਾਇਆ ਹੋਇਆ। ਤੇ ਬਾਈ ਲੈ ਕੇ ਆਇਆ, ਬਾਈ ਨਾਲ ਗੱਲਬਾਤ ਸਾਰੀ ਪ੍ਰੋਪਰ ਜਾਣਕਾਰੀ ਤੁਹਾਨੂੰ ਪੁੱਛ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਅਹ ਬਾਈ ਨਾਮ ਦੱਸਿਓ ਆਪਣਾ।
ਅਮਰੀਕ ਸਿੰਘ।
ਠੀਕ ਆ। ਤੇ ਅਮਰੀਕ ਪਿੰਡ ਕਿਹੜਾ ਬਾਈ?
ਝੂਠਿਆਂ ਵਾਲੇ।
ਠੂਠਿਆਂ ਵਾਲੇ, ਜ਼ਿਲ੍ਹਾ ਮਾਨਸਾ ਬਾਈ ਅਮਰੀਕ ਹਨਾ।
ਹਾਂਜੀ।
ਤੇ ਅਮਰੀਕ ਬਾਈ ਕਿੰਨੇ ਸੂਏ ਇਹ ਮੱਝ?
ਚੌਥੇ ਸੂਏ ਸੂਈ ਹੈ ਜੀ।
ਚੌਥੇ ਸੂਏ। ਘਰ ਦੀ ਆਪਣੀ?
ਘਰ ਦੀ ਹੈ ਜੀ।
ਠੀਕ ਹੈ। ਤੇ ਅੱਜ ਕਹਿ ਦੇਣਾ ਸੂਏ ਹੋਗੀ ਬਾਈ?
ਪੰਜ ਦਿਨਾਂ ਦੀ ਸੂਈ ਹੈ।
ਠੀਕ ਆ ਮਿੱਤਰੋ ਪੰਜ ਦਿਨਾਂ ਦੀ ਸੂਈ ਆ, ਪਿੰਡ ਬਾਈ ਦਾ ਠੂਠਾ ਵਾਲਾ, ਜ਼ਿਲ੍ਹਾ ਮਾਨਸਾ, ਤੇ ਬਾਕੀ ਚੌਥੇ ਸੂਏ ਬਾਈ ਹਨਾ।
ਹਾਂ।
ਤੇ ਅਮਰੀਕ ਮੰਨ ਲਾ ਹੁਣ ਬਾਈ ਦੁੱਧ ਕਿੰਨਾ ਤਿਆਰ ਖੜਾ?
ਬਾਰਾਂ ਲੀਟਰ ਤਿਆਰ।
ਠੀਕ ਆ, ਅਬਲੀ ਬੰਦ ਕਰ। ਬਾਰਾਂ ਲੀਟਰ ਤਿਆਰ ਆ ਤੇ ਵਧੂ ਹੋਰ ਮਾੜਾ ਮੋਟਾ?
ਹਾਂ। ਹਾਂ ਹਾਂ ਵਧੂ।
ਠੀਕ ਆ। ਪਿਛਲੀ ਵਾਰ ਕਿੰਨਾ ਸੀ ਬਾਈ?
ਬਸ ਸਾਢੇ ਬਾਰਾਂ ਲੀਟਰ ਸੀਗਾ।
ਠੀਕ ਆ। ਤੇ ਅਮਰੀਕ ਰੇਟ ਕੀ ਕਰਤਾ ਬਾਈ?
ਇੱਕ ਚਾਲੀ ਹੈ ਜੀ।
ਇੱਕ ਚਾਲੀ। ਮਾਨਤਾਨ ਹੋਊ?
ਹਾਂ।
ਠੀਕ ਆ, ਮੋਬਾਈਲ ਨੰਬਰ ਦੱਸੀ।
ਅਠਾਨਵੇਂ ਸੱਤ ਸੌ ਬਿਆਸੀ ਬਾਹਠ ਛੇ ਸੌ ਪੰਜਾਹ।
ਠੀਕ ਹੈ, ਲੈ ਮਿੱਤਰੋ, ਅਮਰੀਕ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਠੂਠਾ ਵਾਲੀ ਆ, ਜ਼ਿਲ੍ਹਾ ਮਾਨਸਾ। ਤੇ ਬਾਈ ਤਸੱਲੀ ਕਰ ਸਕਦੇ ਦੋ ਟਾਈਮ?
ਹਾਂ ਹਾਂ।
ਠੀਕ ਆ, ਤੇ ਬਾਈ ਨਾਲ ਬਾਕੀ ਫੋਨ ਤੋਂ ਸੰਪਰਕ ਕਰ ਲਓ ਤੁਸੀਂ, ਦੋ ਟਾਈਮ ਤਸੱਲੀ ਕਰਕੇ ਤੁਸੀਂ ਫੇਰ ਖਰੀਦ ਸਕਦੇ ਹੋ। ਤੇ ਬਾਕੀ ਬਾਰਾਂ ਸਾਢੇ ਬਾਰਾਂ ਲੀਟਰ ਪਿਛਲੀ ਵਾਰ ਤੋਂ ਦਿੱਤਾ, ਤੇ ਐਤਕੀ ਜਿਵੇਂ ਥਣ ਲੇਵੇ ਦੀ ਬਣਤਰ ਵਧੀਆ ਹਨਾ, ਤੇ ਬਾਕੀ ਦੁੱਧ ਮਿਹਨਤ ਦੇ ਸਿਰ ਤੇ ਲੈ ਸਕਦਾ ਬੰਦਾ। ਲੈ ਵੀ ਇੱਕ ਮੱਝ ਹੋਰ ਦਿਖਾਉਣੇ ਤੁਹਾਨੂੰ ਤੋਰ ਕੇ, ਤੇ ਵੀ ਤਾਜ਼ੀ ਸੂਈ ਹੋਈ ਆ, ਤੇ ਬਾਕੀ ਥਣ ਲੇਵੇ ਦੀ ਬਣਤਰ ਆ ਜਿਹੜੀ ਬਿਲਕੁਲ ਸਾਫ਼ ਆ ਨਾ। ਤੇ ਮੱਝ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਚੰਗੇ ਪਸ਼ੂ ਵੀ ਆਉਂਦੇ ਆ ਤੇ ਵਧੀਆ ਠੀਕ ਰੇਟ ਦੇ ਆਉਂਦੇ ਆ। ਤੇ ਬਾਕੀ ਜਿਹੜਾ ਲੇਵਾ ਜਿਹੜਾ ਮੂਹਰ ਨੂੰ ਜਾਂਦਾ ਮੱਝ ਦਾ, ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ, ਤਾਜ਼ੀ ਨਹੀਂ ਹੈਗੀ, ਤੋਕੜ ਆ ਗਈ। ਤੇ ਬਾਕੀ ਤੁਹਾਨੂੰ ਬੱਚਾ ਹੀ ਦਿਖਾਉਂਦੇ, ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਆ ਸਾਹਮਣੇ ਜਿਹੜਾ ਬੱਚਾ ਖੜਾ, ਤੋਕੜ ਮੱਝ ਬਾਈ ਲੈ ਕੇ ਆਏ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅਹ ਬਾਈ ਪਿੰਡ ਕਿਹੜਾ?
ਮੂਸਾ ਬਾਈ।
ਮੂਸਾ, ਠੀਕ ਹੈ, ਜ਼ਿਲ੍ਹਾ ਮਾਨਸਾ ਬਾਈ ਹਨਾ।
ਹਾਂ ਹਾਂ।
ਮੋਬਾਈਲ ਨੰਬਰ ਦੱਸੋ ਬਾਈ ਇੱਕ ਵਾਰੀ।
ਚੁਰਾਨਵੇਂ ਛੇ ਸੌ ਸੰਤਾਲੀ ਤਰਾਨਵੇਂ ਤਿੰਨ ਸੌ।
ਠੀਕ ਹੈ, ਤੇ ਬਾਈ ਤੋਕੜ ਹੈ ਮੈਂ ਆਪਣੇ ਕਿੰਨੇ ਮੰਨ ਲਾ ਮਹੀਨੇ ਦੀ ਸੂਈ ਹੋਈ ਆ?
ਹਾਂ ਹਾਂ। ਇਹ ਹੈਗੇ ਚਾਰ ਮਹੀਨੇ ਦੀ ਬਾਈ।
ਠੀਕ, ਗੱਭਣ ਹੈਗੀ?
ਨਾ, ਗੱਭਣ ਨਹੀਂ ਬਾਈ।
ਠੀਕ ਹੈ, ਚਾਰ ਮਹੀਨੇ ਸੂਈ ਹੈ। ਦੁੱਧ ਬਾਈ ਹੁਣ?
ਦੁੱਧ ਅੱਠ ਕਿਲੋ ਬਾਈ।
ਅੱਠ ਕਿਲੋ। ਤੇ ਬੱਚੇ ਤੇ ਮਿਲਦੀ ਹੈ?
ਹਾਂ ਹਾਂ, ਬੱਚੇ ਤੇ।
ਮਾਂਗਰ ਕੱਟਾ ਕੱਟੀ?
ਕੱਟੀ।
ਕੱਟੀ, ਠੀਕ ਹੈ। ਤੇ ਬਾਈ ਰੇਟ ਕੀ ਕਰਤਾ?
ਪਚੱਤਰ ਹਜ਼ਾਰ ਰੁਪਏ ਬਾਈ।
ਠੀਕ ਹੈ, ਮਾਨਤਾਨ ਹੋ ਜੂ।
ਹਾਂ ਹਾਂ।
ਲੈ ਬਾਈ ਦਾ ਪਿੰਡ ਮੂਸਾ ਮਿੱਤਰੋ, ਜ਼ਿਲ੍ਹਾ ਮਾਨਸਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਅੱਠ ਲੀਟਰ ਬਾਈ ਕਹਿੰਦਾ ਦੁੱਧ ਦਿੰਦੀ ਆ, ਮਾਂਗਰਾ ਕੱਟੀ ਤੇ ਗੱਭਣ ਹੈ ਨਹੀਂ। ਰੇਟ ਬਾਈ ਪਚੱਤਰ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ ਹਨਾ।
ਪਚੱਤਰ ਹਜ਼ਾਰ ਰੁਪਏ। ਹਾਂ ਬਾਈ।
ਲੈ ਵੀ ਦੋਸਤੋ, ਇੱਕ ਨਾ ਤਾਜੀ ਸੂਈ ਮੱਝ ਤੁਹਾਨੂੰ ਦਿਖਾਉਣ ਲੱਗਿਆ, ਤੇ ਥਣ ਲੇਵੇ ਦੀ ਬਣਤਰ ਜਿਹੜੀ ਬਿਲਕੁਲ ਸੋਹਣੀ ਆ ਹਨਾ। ਤੇ ਬਾਕੀ ਚਾਰਾ ਥਣ ਨਿਖੜਵੇਂ ਆ, ਤੇ ਇੱਕ ਸਿੰਗ ਦੀ ਟੋਪੀ ਜ਼ਰੂਰ ਲਈ ਹੋਈ ਆ, ਤੇ ਥਣ ਲੇਵਾ ਜਿਹੜਾ ਬਹੁਤ ਸੋਹਣਾ ਲੱਗਿਆ ਮੱਝ ਨੂੰ, ਤੇ ਦੁੱਧ ਵੀ ਬਾਈ ਚੰਗਾ ਦੱਸਦੀ ਆ ਹਨਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ। ਤਾਜੀ ਸੂਈ ਹੋਈ ਆ, ਤੇ ਕੀ ਗੱਲਬਾਤ ਆ, ਕਿੰਨਾ ਦੁੱਧ ਆ। ਸਾਹਮਣੇ ਤੁਹਾਡੇ ਬੱਚਾ ਵੀ ਖੜਾ, ਤੇ ਬਾਕੀ ਥਣ ਦੀ ਬਣਤਰ ਆ ਜਿਹੜੀ ਬਹੁਤ ਸੋਹਣੀ ਲੱਗੀ ਹੋਈ ਆ, ਤੇ ਜਿਵੇਂ ਕਹਿੰਦੇ ਗਿੱਠ ਗਿੱਠ ਦੇ ਥਣ, ਉਹ ਚੀਜ਼ ਲੱਗੀ ਹੋਈ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸੋ ਆਪਣਾ।
ਬਲਜੀਤ ਸਿੰਘ ਜੀ।
ਠੀਕ ਹੈ, ਤੇ ਬਲਜੀਤ ਬਾਈ ਪਿੰਡ?
ਕੋਟੜਾ ਕਲਾਂ ਜੀ।
ਕੋਟੜਾ ਕਲਾ, ਜ਼ਿਲ੍ਹਾ ਮਾਨਸਾ, ਠੀਕ ਹੈ, ਜਿਹੜੇ ਭਿੱਖੀ ਕੋਲ ਕੋਲ ਆ।
ਮਾਨਸਾ ਜੀ। ਹਾਂਜੀ।
ਠੀਕ ਹੈ, ਤੇ ਬਲਜੀਤ ਬਾਈ ਮੰਨ ਲਾ ਕਿੰਨੇ ਸੂਏ ਆਪਣੀ ਜਿਹੜੀ ਇਹ ਮੱਝ ਹੈਗੀ?
ਚੌਥੇ ਸੂਏ ਜੀ।
ਚੌਥੇ ਸੂਏ ਕਰਦੀ ਹੈ?
ਕਰਦੀ ਹੈ ਜੀ।
ਠੀਕ ਹੈ, ਤੇ ਕਿੰਨੇ ਦਿਨ ਹੋ ਗਏ ਬਲਜੀਤ ਸੂਈ ਨੂੰ ਬਾਈ?
ਇਹਨੂੰ ਹੋ ਗਏ ਜੀ ਵੀਹ ਪੱਚੀ ਦਿਨ ਹੋ ਗਏ।
ਵੀਹ ਪੱਚੀ ਦਿਨ। ਤੇ ਦੁੱਧ ਬਲਜੀਤ ਹੁਣ ਕਿੰਨਾ ਤਿਆਰ ਆ?
ਬਾਰਾਂ ਕਿਲੋ।
ਬਾਰਾਂ ਕਿਲੋ। ਲੈ ਮਿੱਤਰੋ, ਬਾਰਾਂ ਬਾਈ ਕਹਿੰਦਾ ਪੂਰਾ ਤਿਆਰ ਆ ਜਮਾ। ਤੇ ਬਾਕੀ ਆਰਡਰ ਦੀ ਸੇਬ ਵੀ ਦੱਸਦੀ ਆ, ਵੀਹ ਪੱਚੀ ਦਿਨਾਂ ਦੀ ਸੂਈ ਹੋਈ ਆ। ਮੈਲਾ ਖੜਾ ਹਟ ਗਈ ਬਾਈ ਸਿੱਟ ਕੇ?
ਹਾਂ, ਹਟ ਗਏ।
ਠੀਕ ਆ, ਜਮਾ ਤਿਆਰੀ ਆ, ਵੀਕ ਲੈਵਲ ਤੇ ਆ, ਤੇ ਹੁਣ ਦੁੱਧ ਤੋਂ ਸਟਾਰਟ ਹੋ ਗਈ ਹੈ ਨਾ।
ਹਾਂ।
ਠੀਕ ਆ, ਤੇ ਬਲਜੀਤ ਇੱਕ ਵਾਰੀ ਨੰਬਰ ਬੋਲੀ ਬਾਈ।
ਚੁਰਾਨਵੇਂ ਛੇ ਸੌ ਚੁਤਾਲੀ ਇਕਿਆਸੀ ਅੱਠ ਸੌ ਬਾਹਠ।
ਠੀਕ ਆ, ਲੈ ਮਿੱਤਰੋ, ਇਹ ਬਾਈ ਬਲਜੀਤ ਦਾ ਨੰਬਰ ਆ, ਪਿੰਡ ਹੈਗਾ ਕੋਟੜਾ ਤੇ ਜ਼ਿਲ੍ਹਾ ਮਾਨਸਾ। ਤੇ ਬਲਜੀਤ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੀਹ ਹਜ਼ਾਰ, ਮਾਨਤਾਨ ਹੋਊ ਬਾਈ?
ਤੇ ਬਾਕੀ ਮੌਕੇ ਤੇ ਹੋ ਜੂਗਾ।
ਠੀਕ ਹੈ। ਲੈ ਬਲਜੀਤ ਕਹਿੰਦਾ ਬਾਈ ਮੌਕੇ ਤੇ ਮਾਨਤਾਨ ਹੋ ਜੂਗਾ, ਰੇਟ ਤਾਂ ਮੰਡੀ ਦੇ ਹਿਸਾਬ ਕਰਨਾ ਹੁੰਦਾ। ਤੇ ਬਾਕੀ ਬਾਈ ਨਾਲ ਸੰਪਰਕ ਕਰਕੇ ਤੁਸੀਂ ਦੋ ਟਾਈਮ ਬਾਈ ਤਸੱਲੀ ਕਰ ਸਕਦਾ ਬਲਜੀਤ?
ਹਾਂਜੀ ਹਾਂਜੀ।
ਦੋ ਟਾਈਮ ਤਸੱਲੀ ਕਰਕੇ ਤੇ ਤੁਸੀਂ ਜਿਹੜੀ ਫੇਰ ਖਰੀਦ ਸਕਦੇ ਹੋ।
ਘਰ ਦੀ ਮੱਝ ਆ ਜੀ ਆਪਣੀ ਇਹ।
ਘਰ ਦੀ ਮੱਝ ਆ ਬਿਲਕੁਲ, ਕੋਈ ਐ ਨਹੀਂ ਹੈਗਾ ਵਪਾਰ ਦਾ ਕੰਮ ਵੀ ਨਹੀਂਗਾ।
ਵਪਾਰ ਵਾਲਾ ਕੰਮ ਨਹੀਂ ਹੈਗਾ ਕੋਈ।
ਹਾਂ, ਕਈ ਵਾਰ ਬੰਦਾ ਵਪਾਰ ਦਾ ਕੰਮ ਸਮਝ ਜਾਂਦਾ। ਤੇ ਹੁਣ ਜਿਹੜਾ ਬਾਰਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ, ਤੇ ਬਾਕੀ ਪੀਕ ਲੈਵਲ ਤੇ ਸਟਾਰਟ ਆ। ਮੰਨ ਲਓ ਸਾਫ਼ ਹੋ ਗਈ ਮੱਝ ਬਿਲਕੁਲ, ਮੈਲਾ ਖਲਾ ਸੱਟ ਕੇ, ਤੇ ਹੁਣ ਦੁੱਧ ਵਧਾ ਸਕਦਾ ਬੰਦਾ ਨਾ ਜਿਹੜਾ ਲਊਗਾ। ਤੇ ਬਾਕੀ ਮਾਨਸਾ ਮੰਡੀ ਦੇ ਉੱਤੇ ਬਾਈ ਅੱਜ ਲੈ ਕੇ ਆਇਆ ਹੋਇਆ ਸੀ, ਹਰ ਸ਼ੁੱਕਰਵਾਰ ਮੰਡੀ ਲੱਗਦੀ ਆ। ਬਾਕੀ ਦੋਸਤੋ ਮੰਡੀ ਹਰ ਸ਼ੁੱਕਰਵਾਰ ਭਰਿਆ ਕਰੂਗੀ। ਅੱਜ ਇੱਕੀ ਤਰੀਕ ਹੈਗੀ ਛੇਵੇਂ ਮਹੀਨੇ ਦੀ ਦੋ ਹਜ਼ਾਰ ਚੌਵੀ। ਹਰ ਸ਼ੁੱਕਰਵਾਰ ਜਿਹੜੀ ਮੰਡੀ ਮਾਨਸਾ ਲੱਗਦੀ ਸੀਗੀ ਤੇ ਉਹ ਹਰ ਸ਼ੁੱਕਰਵਾਰ ਦੀ ਤਰ੍ਹਾਂ ਲੱਗਿਆ ਕਰੂਗੀ, ਪਹਿਲਾਂ ਵਾਂਗ ਜਿਵੇਂ ਪਹਿਲਾਂ ਮੰਡੀਆਂ ਲੱਗਦੀਆਂ ਸੀਗੀਆਂ। ਤੇ ਚਾਲੂ ਹੋ ਗਈਆਂ ਮੰਡੀਆਂ। ਜੇ ਕਈ ਵਾਰ ਭਰਾ ਕੋਈ ਫੋਨ ਕਰ ਦਿੰਦਾ ਵੀ ਮੰਡੀਆਂ ਥੋੜ੍ਹਾ ਜਿਹਾ ਡਾਊਟ ਮੰਨ ਜਾਂਦੇ ਆ ਵੀ ਲੱਗਣਗੀਆਂ ਜਾਂ ਲੱਗਦੀਆਂ ਨਹੀਂ ਹੈਗੀਆਂ, ਤੇ ਤਾਂ ਕਰਕੇ ਹੈਗੀ ਮੰਡੀਆਂ ਜਿਹੜੀਆਂ ਚਾਲੂ ਹੋ ਚੁੱਕੀਆਂ। ਤੇ ਪਹਿਲੀ ਵਾਰ ਜਿਹੜੀ ਮਾਨਸਾ ਮੰਡੀ ਲੱਗੀ ਹੈ, ਕਿਉਂਕਿ ਬੰਦ ਕਰਕੇ ਮੰਡੀਆਂ ਜਿਹੜੀਆਂ ਬੰਦ ਸੀਗੀਆਂ ਤੇ ਹੁਣ ਮੰਡੀਆਂ ਸਟਾਰਟ ਆ। ਤੇ ਕੋਈ ਵੀ ਕਿਸੇ ਭਰਾ ਨੇ ਪਸ਼ੂ ਲੈ ਕੇ ਆਉਣਾ ਹੁੰਦਾ ਤਾਂ ਉਹ ਪਸ਼ੂ ਲੈ ਕੇ ਆ ਸਕਦਾ। ਮਾਨਸਾ ਮੰਡੀ ਜਿਹੜੀ ਹਰ ਸ਼ੁੱਕਰਵਾਰ ਲੱਗਦੀ ਆ, ਮਾਨਸਾ ਤੋਂ ਸਰਸਾ ਰੋਡ ਤੇ ਜਵਾਹਰਕੇ ਵਾਲੀਆਂ ਜਿਹੜੀਆਂ ਆਹ ਰਮਦਿੱਤੇ ਵਾਲੀਆਂ ਕੈਂਚੀਆਂ, ਉਹਦੇ ਉੱਪਰ ਜਿਹੜੀ ਮੰਡੀ ਹਸਪਤਾਲ ਦੇ ਨਾਲ ਲੱਗਦੀ ਆ। ਜਦੋਂ ਮਰਜ਼ੀ ਤੁਸੀਂ ਹਰ ਸ਼ੁੱਕਰਵਾਰ ਪਸ਼ੂ ਆਪਣਾ ਲੈ ਕੇ ਆ ਸਕਦੇ ਹੋ। ਤੇ ਅੱਜ ਵੀ ਪਸ਼ੂ ਆਇਆ ਜ਼ਰੂਰ, ਤੇ ਕਿਉਂਕਿ ਹਜੇ ਮੰਡੀ ਦਾ ਜਿਹੜਾ ਪੱਕਾ ਕਨਫਰਮ ਨਹੀਂ ਸੀਗਾ ਵੀ ਲੱਗੂਗੀ, ਤੇ ਮੰਡੀਆਂ ਹੁਣ ਜਿਹੜੀਆਂ ਲੱਗਣੀਆਂ ਸਟਾਰਟ ਹੋ ਗਈਆਂ। ਵੀਹ ਵਾਲੀ ਮੰਡੀ ਵੀ ਲੱਗੀ ਸੀ ਕੱਲ੍ਹ ਮੋੜ, ਤੇ ਆਪਾਂ ਉਹਦੀ ਵੀਡੀਓ ਪਾਈ ਸੀ। ਤੇ ਆਪਾਂ ਜਿਹੜੀਆਂ ਮੰਡੀਆਂ ਲੱਗਿਆ ਕਰਨਗੀਆਂ, ਜਿਵੇਂ ਹਰ ਮੰਡੀ ਆਪਾਂ ਮੰਨ ਲਓ ਵੀਡੀਓ ਪਾਉਂਦੇ ਰਹੇ ਹਾਂ ਸ਼ੁੱਕਰਵਾਰ ਨੂੰ ਮਾਨਸਾ ਤੇ ਮੌੜ, ਰਾਮਪੁਰਾ, ਧਨੌਲਾ ਤੇ ਮੰਡੀਆਂ ਦੀ ਆਪਾਂ ਜਿੱਥੇ ਵੀ ਜਾਂਦੇ ਹਾਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਮਿਲੂਗੀ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਨਵੇਂ ਜੁੜੇ ਆ, ਤੇ ਸ਼ੇਅਰ ਜਰੂਰ ਕਰਿਓ ਤਾਂ ਕਿ ਜਿਹੜੇ ਹੋਰ ਦੋਸਤ ਮਿੱਤਰ ਉਹਨਾਂ ਨੂੰ ਪਤਾ ਲੱਗ ਸਕੇ ਵੀ ਮੰਡੀ ਜਿਹੜੀਆਂ ਚਾਲੂ ਹੋ ਗਈਆਂ। ਅੱਜ ਮੰਡੀ ਜਿਹੜੀ ਮਾਨਸਾ ਲੱਗੀ ਸੀਗੀ ਦੋਸਤੋ ਦੇ, ਪਰ ਪਸ਼ੂ ਠੀਕ ਸੀਗੇ ਤੇ ਹੌਲੀ ਹੌਲੀ ਜਿਹੜੇ ਪਸ਼ੂ ਆਉਣੇ ਸਟਾਰਟ ਹੋ ਗਏ, ਤੇ ਬਾਕੀ ਮੰਡੀ ਜਿਹੜੀ ਭਰਨ ਲੱਗ ਜੂਗੀ। ਤੇ ਕਿਉਂਕਿ ਵਿੱਚ ਭਰਾਵਾਂ ਨੂੰ ਡਾਊਟ ਸੀ ਨਾ ਮੰਡੀ ਵੀ ਐ ਨਹੀਂ ਪਤਾ ਲੱਗੂ ਜਾਂ ਨਹੀਂ ਲੱਗਣੀ। ਤੇ ਗਾਵਾਂ ਬਹੁਤ ਆਈਆਂ ਨੇ ਦੇਖਣ ਨੂੰ ਤੁਹਾਨੂੰ ਮਿਲੀਆਂ, ਤੇ ਆਪਾਂ ਵੀਡੀਓ ਦੇ ਵਿੱਚ ਵੀ ਦਿਖਾਈਆਂ ਨੇ। ਤੇ ਮੱਝਾਂ ਘੱਟ ਆਈਆਂ ਸੀਗੀਆਂ, ਕਿਉਂਕਿ ਕਈ ਵਾਰ ਭਰਾਵਾਂ ਨੂੰ ਐਂ ਹੁੰਦਾ ਏਕੜ ਲੱਗਿਆ ਹੁੰਦਾ, ਪਤਾ ਨਹੀਂ ਹੁੰਦਾ ਹਨਾ।
ਲੈ ਮਿੱਤਰੋ, ਇੱਕ ਨਾ ਬਾਈ ਜਰਸੀ ਲੈ ਕੇ ਆਏ ਸੀਗੇ ਤੇ ਬਾਕੀ ਥਣ ਲੇਵਾ ਵਧੀਆ ਗਾ। ਸੂਣ ਵਾਲੀ ਕਿ ਸੂਈ? ਸੂਈ ਹੋਈ ਆ। ਤੇ ਆਹ ਬੱਚਾ ਖੜਾ ਗਾ ਸਾਹਮਣੇ, ਤੁਸੀਂ ਦੇਖ ਵੀ ਸਕਦੇ ਹੋ। ਤੇ ਮੰਡੀ ਦੇ ਉੱਪਰ ਲੈ ਕੇ ਆਏ ਜਰਸੀ, ਬਹਿੜਾ ਚੰਗੀ। ਤੇ ਆਪਾਂ ਗੱਲਬਾਤ ਵੀ ਕਰਦੇ, ਪੁੱਛਦੇ ਹਾਂ ਦੁੱਧ ਦਾ ਕਿੰਨਾ ਗਾ ਤੇ ਕਿਹੜਾ ਪਿੰਡ ਆ। ਹਾਂ, ਸਤਿ ਸ੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਬਾਈ।
ਤੇ ਕਿਹੜਾ ਪਿੰਡ ਆ ਜੀ ਆਪਣਾ?
ਰੱਲਾ ਬਾਈ।
ਰੱਲਾ, ਠੀਕ ਆ। ਤੇ ਜਿਹੜੀ ਆਪਾਂ ਬੈੜ ਜੀ ਆਪਾਂ ਲੈ ਕੇ ਆਏ, ਇਹ ਕਿੰਨੇ ਸੂਏ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹਨੂੰ ਹੋ ਗਏ ਬਾਈ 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 ਦਿਨ ਸੂਈ।
ਤੇ ਕਹਿ ਕਿ ਦਿਨ ਹੋ ਗਏ ਸੂਈ ਨੂੰ ਜੀ? ਠੀਕ ਹੈ। ਲੈ ਮਿੱਤਰੋ, ਵੀਹ ਬਾਈ ਦਿਨ ਸੂਈ ਨੂੰ ਹੋ ਗਏ ਤੇ ਆਂਟੀ ਲੈ ਕੇ ਆਈ ਹੈ ਮੰਡੀ ਦੇ ਉੱਪਰ ਮਾਨਸਾ। ਤੇ ਨਿਆਣਾ ਪਾਉਂਦਾ ਕਿ ਬਸੀ?
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਜੀ ਹੁਣ?
ਦੁੱਧ ਬਾਰਾਂ ਲੀਟਰ।
ਦੁੱਧ ਬਾਰਾਂ ਲੀਟਰ ਜਿਹੜਾ ਤਿਆਰ ਆ। ਤੇ ਬਾਕੀ ਰੇਟ ਦੀ ਗੱਲ, ਆਂਟੀ ਰੇਟ ਕੀ ਕਰਤਾ?
ਰੇਟ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ। ਮਾਨਤਾਨ ਹੋ ਜਾਊਗਾ?
ਹੈ ਬਸ ਜੇ ਨਾ ਮੇਰਾ ਖਾਈ ਵੀ ਨਾ ਆਪਦਾ ਖਵਾਈ।
ਮਾਨਤਾਨ ਹੋ ਜੂ? ਠੀਕ ਆ।
ਹਾਂ,
ਲੈ ਮਿੱਤਰੋ, ਮਾਨਤਾਨ ਹੋ ਜੂ ਮਾੜਾ ਮੋਟਾ। ਤੇ ਪਿੰਡ ਰੱਲੇ ਤੋਂ ਆਏ ਨੇ ਤੇ ਚੰਗੀ ਹੈਗਾ। ਜੇ ਕਿਸੇ ਭਰਾ ਨੇ ਲੈਣੀ ਹੈ ਤਾਂ ਮਾਨਸਾ ਮੰਡੀ ਦੇ ਵਿੱਚ ਖੜੀ ਹੈ, ਜਰਸੀ ਆ, ਤਾਜ਼ੀ ਸੂਈ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ, ਦੋ ਟਾਈਮ ਚਵਾਈ ਵੀ ਕਰ ਸਕਦੇ ਹੋ ਤੇ ਸੰਪਰਕ ਜ਼ਰੂਰ ਕਰ ਕਰ ਲਿਓ ਮੰਡੀ ਤੇ ਆ ਕੇ।
ਅੱਸੀ ਪੰਜ ਸੌ ਇਕਾਨਵੇਂ,
ਇੱਕ ਮੋਬਾਈਲ ਨੰਬਰ ਆਪਾਂ ਪੁੱਛ ਕੇ ਦਿੰਦੇ ਹਾਂ, ਕਈ ਵਾਰ ਘਰੋਂ ਵੀ ਦੋ ਟਾਈਮ ਚੋ ਕੇ ਤੁਸੀਂ ਦੇਖ ਸਕਦੇ ਹੋ। ਕਿੰਨਾ ਆਂਟੀ ਮੋਬਾਈਲ ਨੰਬਰ ਆ?
ਅੱਸੀ ਪੰਜ ਸੌ ਇਕਾਨਵੇਂ,
ਅੱਗੇ ਜੀ।
ਇਕਿਆਸੀ ਸੱਤ ਸੌ ਅੱਠ।
ਠੀਕ ਆ, ਇਹ ਆਂਟੀ ਦਾ ਨੰਬਰ ਆ ਤੇ ਰੱਲਾ ਪਿੰਡ ਆ, ਜ਼ਿਲ੍ਹਾ ਮਾਨਸਾ ਜੀ। ਤੇ ਬਾਕੀ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ ਤੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਜਿਹੜੀ ਮਾਈ ਆਂਟੀ ਲੈ ਕੇ ਆਈ ਆ ਵਿਚਾਰੀ ਹਨਾ ਗਰਮੀ ਦੇ ਵਿੱਚ, ਤੇ ਕਈ ਵਾਰ ਘਰੇ ਗਾਹਕ ਨਹੀਂ ਲੱਗਦਾ ਹੁੰਦਾ ਤਾਂ ਮੰਡੀ ਤੇ ਆ ਕੇ ਪਤਾ ਲੱਗ ਜਾਂਦਾ ਹਨਾ। ਤੇ ਚੰਗੀ ਆ, ਬਾਕੀ ਦੋ ਟਾਈਮ ਤੁਸੀਂ ਚਵਾਈ ਕਰਕੇ ਫੇਰ ਖਰੀਦ ਸਕਦੇ ਹੋ। ਮਾਨਸਾ ਮੰਡੀ ਉੱਪਰ ਆਏ ਸੀਗੇ ਅੱਜ। ਤੇ ਧੰਨਵਾਦ ਸਾਰੇ ਭਰਾਵਾਂ, ਜਲਦੀ ਮਿਲਦੇ ਹਾਂ ਕਿਸੇ ਨਵੀਂ ਜੀ ਮੰਡੀ ਦੇ ਨਾਲ। ਤੇ ਵੀਡੀਓ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹੜੀ ਮੰਡੀ ਫੁੱਲ ਭਰਨ ਲੱਗ ਸਕੇ।